ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਗੱਲ ਕਰਦੇ ਹਾਂ ਇਤਿਹਾਸ ਮਾਈ ਵੀਰੋ ਭਾਈ ਭਗਤੂ ਜੀ ਭਾਈਕਿਆਂ ਦਾ ਇਤਿਹਾਸ। ਸਿੱਖੀ ਦਾ ਬੂਟਾ ਗੁਰੂ ਨਾਨਕ ਦੇਵ ਜੀ ਨੇ ਲਾਇਆ ਸੀ। ਇਸ ਬੂਟੇ ਨੂੰ ਖਤਮ ਹੋਣ 'ਤੇ ਜਿੱਥੇ ਜਿੱਥੇ ਸਮੇਂ ਅਨੁਸਾਰ ਗੁਰੂ ਸਾਹਿਬਾਨਾਂ ਨੇ, ਸਿੱਖੀ ਪ੍ਰੇਮੀਆਂ ਨੇ ਕੁਰਬਾਨੀਆਂ ਕੀਤੀਆਂ, ਉੱਥੇ ਸੇਵਾ ਸਿਮਰਨ ਕਰਨ ਵਾਲਿਆਂ ਦੀ ਵੀ ਕੋਈ ਕਮੀ ਨਹੀਂ। ਮਾਲਵੇ ਨੂੰ ਗੁਰੂ ਸਾਹਿਬਾਂ ਨੇ ਗੁਰੂ ਕਾ ਮਾਲਵਾ ਕਹਿ ਕੇ ਵਡਿਆਈ ਬਖਸ਼ੀ ਹੈ। ਤਲਵੰਡੀ ਸਾਬੋ ਨੂੰ ਵਿੱਦਿਆ ਦਾ ਕੇਂਦਰ, ਗੁਰੂ ਕੀ ਕਾਸ਼ੀ ਹੋਣ ਦਾ ਵਰਦਾਨ ਦਿੱਤਾ ਹੈ। ਮਾਲਵੇ ਵਿੱਚ ਪੰਜ ਪਰਿਵਾਰਾਂ ਨੂੰ ਭਾਈ ਦੀ ਪਦਵੀ ਦੇ ਕੇ ਨਿਵਾਜਿਆ ਹੈ, ਜਿਨ੍ਹਾਂ ਦੇ ਵਿੱਚੋਂ ਭਾਈ ਭਗਤੂ ਜੀ ਦੇ ਵੰਸ਼ ਬਾਰੇ ਵਿਚਾਰ ਕਰਦੇ ਹਾਂ। ਭਾਈ ਭਗਤੂ ਜੀ ਦਾ ਜਨਮ ਸ੍ਰੀ ਗੁਰੂ ਰਾਮਦਾਸ ਜੀ ਦੇ ਆਸ਼ੀਰਵਾਦ ਸਦਕਾ ਸਿੱਧੂ ਜੱਟ ਖਾਨਦਾਨ ਦੇ ਬਾਬਾ ਆਦਮ ਜੀ ਦੇ ਘਰ ਹੋਇਆ। ਸਿੱਧੂ ਦਾ ਪੁੱਤਰ ਦਾੜ, ਦਾੜ ਦਾ ਧਾੜ, ਧਾੜ ਦਾ ਆਸੀ, ਆਸੀ ਦਾ ਰਜਾਦਾ, ਰਜਾਦੇ ਦਾ ਮੰਗਾ, ਮੰਗੇ ਦਾ ਨਾਥ ਰਾਓ, ਨਾਥ ਰਾਓ ਦਾ ਧੀਰਜ ਰਾਓ, ਧੀਰਜ ਰਾਓ ਦਾ ਪੁੱਤਰ ਆਦਮ ਹੋਇਆ ਹੈ। ਬਾਬੇ ਆਦਮ ਦੇ ਸੁਪੁੱਤਰ ਭਾਈ ਭਗਤੂ ਜੀ, ਭਾਈ ਭਗਤੂ ਜੀ ਦੇ ਭਾਈ ਗੌਰਾ ਜੀ ਅਤੇ ਜਿਉਣਾ ਜੀ, ਅੱਗੇ ਭਾਈ ਗੌਰੇ ਜੀ ਦੇ ਭਾਈ ਕੁਸ਼ਲ ਚੰਦ, ਭਾਈ ਮਾਈ ਚੰਦ ਅਤੇ ਭਾਈ ਮਿਹਰ ਚੰਦ, ਭਾਈ ਦਿਆਲ ਦਾਸ ਹੋਏ ਹਨ। ਬਾਬਾ ਆਦਮ ਜੀ ਦੀ ਸੇਵਾ ਤੇ ਸਤਿਗੁਰਾਂ ਜੀ ਦੀ ਰਹਿਮਤ। ਸਮਾਂ ਸੀ ਉਦੋਂ ਚੌਥੇ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਜੀ ਦਾ। ਬਠਿੰਡਾ ਕਸਬੇ ਵਿੱਚ ਇੱਕ ਰੱਬ ਦਾ ਬੰਦਾ ਰਹਿੰਦਾ ਸੀ ਆਲਮ ਨਾਮੇ। ਕਈ ਲੋਕ ਉਹਨੂੰ ਆਦਮ ਵੀ ਕਹਿੰਦੇ ਸਨ। ਅਵਸਥਾ ਬਿਰਧ ਹੁੰਦੀ ਜਾ ਰਹੀ ਸੀ, ਪਰ ਘਰ ਵਿੱਚ ਕੋਈ ਬਾਲ ਬੱਚਾ ਨਹੀਂ ਸੀ। ਚਾਹਨਾ ਬਹੁਤ ਸੀ ਬੱਚੇ ਦੀ, ਪਰ ਕੀਤਾ ਹਰ ਹੀਲਾ ਨਾਕਾਮ ਰਿਹਾ। ਬੜੇ ਦੇਵੀ ਦੇਵਤਾ ਮਨਾਏ, ਬੜੀਆਂ ਸੁੱਖਣਾਂ ਸੁੱਖੀਆਂ, ਪਰ ਜਵਾਨੀਓਂ ਟੱਪੀ ਜੋੜੀ ਦੀ ਬਹੁੜੀ ਕਿਸੇ ਨਾ ਕੀਤੀ। ਨਿਰਾਸ਼ਾ ਹੀ ਪੱਲੇ ਪਈ। ਤਾਂ ਜ਼ਰੂਰ ਕਿਤੋਂ ਕੋਈ ਹੂਕ ਸੁਣੀਂਦੀ ਹੈ ਤਾਂ ਕੋਈ ਹੀਲਾ ਸੁਝਾਇਆ ਜਾਂਦਾ ਹੈ। ਬਾਬੇ ਆਲਮ ਨਾਲ ਵੀ ਇਹੀ ਹੋਇਆ। ਕੋਈ ਸੀ ਬਠਿੰਡਾ ਨਗਰ ਵਿੱਚ ਗੁਰੂ ਨਾਨਕ ਪਾਤਸ਼ਾਹ ਦਾ ਨਾਮ ਲੇਵਾ। ਸਬੱਬ ਨਾਲ ਮੇਲ ਹੋਇਆ। ਸੁਣੀ ਬਾਬੇ ਦੀ ਵਿਥਿਆ, ਸੁਝਾਅ ਦਿੱਤਾ, ਭੋਲਿਆ, ਕਿਹੜੇ ਰਾਹਾਂ ਵਿੱਚ ਭਟਕ ਰਿਹਾ ਹੈ? ਸਿੱਧੇ ਰਾਹ 'ਤੇ ਆ। ਪਹੁੰਚ ਗੁਰੂ ਨਾਨਕ ਪਾਤਸ਼ਾਹ ਜੀ ਦੀ ਚੌਥੀ ਗੱਦੀ 'ਤੇ, ਝੁਕਾ ਸਿਰ ਆਪਣਾ ਅਤੇ ਸ੍ਰੀ ਗੁਰੂ ਰਾਮਦਾਸ ਜੀ ਦੇ ਚਰਨਾਂ ਵਿੱਚ ਤੇਰੀ ਮੁਰਾਦ ਪੂਰੀ ਹੋਵੇਗੀ। ਤੇਰੀ ਭਲੀ ਨੀਤ ਨੂੰ ਫਲ ਲੱਗਣਗੇ। ਬਾਬਾ ਗਦਗਦ ਹੋ ਗਿਆ। ਬਾਬਾ ਚਾਹੇ ਉੱਡ ਕੇ ਚਲਾ ਜਾਵੇ। ਘਰ ਆ ਕੇ ਘਰ ਵਾਲੀ ਮਾਈ ਨਾਲ ਸਲਾਹ ਕੀਤੀ। ਮਾਈ ਨੂੰ ਆਸ ਦੀ ਕਿਰਨ ਨਜ਼ਰ ਆਈ ਅਤੇ ਝੱਟ ਤਿਆਰ ਹੋ ਗਏ। ਮੰਜ਼ਲਾਂ ਮਾਰਦੇ ਜਾ ਪਹੁੰਚੇ ਸੱਚੇ ਪਾਤਸ਼ਾਹ ਦੇ ਦਰਬਾਰ ਵਿੱਚ, ਜਾ ਨਿਵਾਏ ਸੀਸ। ਅਵਸਥਾ ਬਿਰਧ ਹੀ ਸੀ, ਹੀਆ ਨਹੀਂ ਪੈ ਰਿਹਾ ਸੀ ਪੁੱਤਰ ਦੀ ਦਾਤ ਮੰਗਣ ਦਾ, ਪਰੰਤੂ ਦਾਤੇ ਦੇ ਦਰਬਾਰ ਵਿੱਚ ਪਹੁੰਚ ਕੇ ਹਿਰਦੇ ਵਿੱਚ ਠੰਡ ਅਨੁਭਵ ਕਰਨ ਲੱਗੇ। ਯਕੀਨ ਹੋ ਗਿਆ ਕਿ ਇਹੀ ਉਹਨਾਂ ਦਾ ਆਖ਼ਰੀ ਪੜਾਅ ਹੈ। ਲੱਗ ਗਏ ਸੇਵਾ ਕਰਨ। ਇੱਕ ਛੋਟਾ ਜਿਹਾ ਕੋਠਾ ਲੈ ਲਿਆ। ਦੋਨੋਂ ਬਾਹਰ ਜੰਗਲ ਵਿੱਚ ਜਾਇਆ ਕਰਨ ਤੇ ਲਿਆਇਆ ਕਰਨ। ਕੁਝ ਸੁੱਕੀਆਂ ਲੱਕੜੀਆਂ ਦੀਆਂ ਦੋ ਭਰੀਆਂ, ਇੱਕ ਗੁਰੂ ਕੇ ਲੰਗਰ ਵਿੱਚ ਪਹੁੰਚਾ ਦੇਣੀ, ਇੱਕ ਕੁਝ ਵੇਚ ਕੇ ਖਰੀਦ ਵਸਤਾਂ ਲੈ ਲੈਣੀਆਂ ਤੇ ਨਿਰਵਾਹ ਲਈ ਬਾਕੀ ਘਰ ਵਿੱਚ ਹੀ ਰੱਖ ਲੈਣੀਆਂ। ਅਕਾਲ ਪੁਰਖ ਨੇ ਜਿਵੇਂ ਸੁਝਾਈ ਹੁੰਦੀ ਹੈ ਸੇਵਾ ਲਗਭਗ ਸਾਲ ਭਰ। ਜਦ ਕਿਸੇ ਦੀ ਮੁਰਾਦ ਪੂਰੀ ਹੋਣੀ ਹੁੰਦੀ ਹੈ ਤਾਂ ਬਣਾਉਂਦਾ ਹੈ ਅਕਾਲ ਪੁਰਖ ਕੋਈ ਵਿੱਧ। ਹੋਇਆ ਕੀ ਕਿ ਬੜੀ ਬਾਰਿਸ਼ ਆਈ, ਝੱਖੜ ਝੁੱਲਿਆ, ਗੁਰੂ ਕੇ ਲੰਗਰਾਂ ਦੀਆਂ ਸਾਰੀਆਂ ਲੱਕੜਾਂ ਭਿੱਜ ਗਈਆਂ। ਲੰਗਰ ਸਜਾਉਣ ਲਈ ਕੋਈ ਵਿੱਧ ਹੀ ਨਾ ਬਣੇ। ਸਰਦੀਆਂ ਦਾ ਮੌਸਮ ਸੀ। ਪਾਸੇ ਭੰਨੇ ਪੋਹ ਮਾਘ ਦੀ ਠੰਢ, ਸੰਗਤਾਂ ਲਾਚਾਰ ਹੋ ਗਈਆਂ। ਸੁਝਾਅ ਦਿੱਤਾ ਕਿ ਇੱਕ ਗੁਰੂ ਦੇ ਸਿੱਖ ਨੇ ਬਈ ਜੰਗਲ ਤੋਂ ਗੁਰੂ ਦਾ ਪਿਆਰਾ ਆਲਮ ਨਾਮੇ ਸਿੱਖ ਸੇਵਾ ਕਰਦਾ ਹੈ ਲੱਕੜਾਂ ਦੀ, ਉਸਦੇ ਘਰ ਸੁੱਕੀਆਂ ਲੱਕੜਾਂ ਦੀ ਢਾਲ ਹੈ, ਮੰਗ ਲਓ ਜਾ ਕੇ। ਲੰਗਰ ਦੇ ਸੇਵਾਦਾਰ ਨੱਸੇ ਗਏ। ਬਾਬੇ ਨੇ ਬੜੀ ਪ੍ਰਸੰਨਤਾ ਦੇ ਨਾਲ ਸਾਰੀਆਂ ਲੱਕੜਾਂ ਚੁਕਾ ਦਿੱਤੀਆਂ। ਧੰਨ ਧੰਨ ਹੋ ਗਏ। ਲੰਗਰ ਸਜ ਗਏ। ਪਾਸੇ ਭੰਨ ਦੀ ਠੰਢ ਨੂੰ ਵੀ ਦੂਰ ਨਸਾ ਦਿੱਤਾ। ਜਾਣੀ ਜਾਣ ਸੱਚੇ ਪਾਤਸ਼ਾਹ ਆਤਮ ਅੰਤਰ ਆਤਮੇ ਦੇਖ ਰਹੇ ਸੀ। ਅੰਦਰੋਂ ਮਿਹਰਾਂ ਦੇ ਘਰ ਹੋਏ ਸਨ। ਰੱਬੀ ਪ੍ਰਸੰਨਤਾ ਬਾਬੇ ਤੇ ਮਾਈ ਉੱਪਰ ਫੁਹਾਰ ਵਾਂਗ ਪੈ ਰਹੀ ਸੀ। ਫੇਰ ਵੀ ਸੱਚੇ ਪਾਤਸ਼ਾਹ ਨੇ ਇਸ ਪ੍ਰਸੰਨਤਾ, ਇਸ ਮਿਹਰ ਨੂੰ ਪ੍ਰਗਟ ਰੂਪ ਦੇਣ ਲਈ ਢੁਕਵਾਂ ਸਮਾਂ ਨਿਸ਼ਚਿਤ ਕਰਨਾ ਹੀ ਉਚਿਤ ਜਾਣਿਆ। ਗੁਰੂ ਜੀ ਦਾਤੇ ਦਾ ਦਰਬਾਰ ਸਜਿਆ। ਜੁੜੀ ਸੰਗਤ ਗੁਰਾਂ ਦੇ ਚਰਨਾਂ ਵਿੱਚ। ਬਾਬੇ ਦੀ ਮਨੋਕਾਮਨਾ ਨੂੰ ਫਲ ਲੱਗਣ ਦਾ ਸਮਾਂ ਨੇੜੇ ਆ ਗਿਆ। ਫਰਮਾਇਆ ਸੱਚੇ ਪਾਤਸ਼ਾਹ ਨੇ, ਸੁਣਾਓ ਸਿੱਖੋ, ਰਾਤ ਕਿਵੇਂ ਬਤੀਤ ਹੋਈ? ਝੱਖੜ ਝੋਲੇ, ਅੰਤਾਂ ਦੀ ਠੰਢ ਤੋਂ ਕਿਵੇਂ ਬਚਾਅ ਹੋਇਆ? ਉੱਠਿਆ ਇੱਕ ਸਿੱਖ, ਸੀਸ ਨਿਵਾਇਆ, ਕਹਿਣ ਲੱਗਾ, ਸੱਚੇ ਪਾਤਸ਼ਾਹ, ਆਪ ਜੀ ਦੀ ਕਿਰਪਾ ਹੋਈ, ਬੜੀ ਸੁਖੀ ਗੁਜ਼ਰੀ ਏ ਰਾਤ। ਭਾਵੇਂ ਸੀ ਕਹਿਰ ਦੀ, ਪਰ ਸੁਖਾਵੀਂ ਬਣਾ ਦਿੱਤੀ ਬਾਬੇ ਆਲਮ ਦੇ ਲੱਕੜਾਂ ਨੇ। ਇਹ ਸਿੱਖ ਜੰਗਲ ਬਠਿੰਡੇ ਤੋਂ ਲਗਭਗ ਸਾਲ ਭਰ ਦਾ ਗੁਰੂ ਕੇ ਲੰਗਰਾਂ ਦੀ ਸੇਵਾ ਕਰਦਾ ਹੈ। ਲੱਕੜਾਂ ਦੀ ਇੱਕ ਭਰੀ ਹਰ ਰੋਜ਼ ਗੁਰੂ ਕੇ ਲੰਗਰ ਵਿੱਚ ਇੱਕ ਵਿੱਚੋਂ ਕੁਝ ਵੇਚ ਕੇ ਆਪਣਾ ਗੁਜ਼ਾਰਾ ਕਰਦਾ ਹੈ, ਕੁਝ ਘਰ ਸੰਭਾਲ ਕੇ ਰੱਖਦਾ ਹੈ। ਸੰਭਾਲ ਕੇ ਰੱਖ ਲੱਕੜ ਅੱਜ ਰਾਤ ਲੰਗਰ ਨੂੰ ਜਿਉਂਦਾ ਕਰਨ ਲਈ ਕੰਮ ਆਈ। ਬੜੀ ਆਨੰਦ ਦੀ ਗੁਜ਼ਰੀ ਰਾਤ ਪਾਤਸ਼ਾਹ ਜੀਓ। ਪ੍ਰਸੰਨ ਹੋਏ ਦਾਤਾਰ ਜੀ ਨੇ ਕੀਤਾ ਹੁਕਮ, ਬੁਲਾ ਕੇ ਲਿਆਓ ਇਸ ਬਜ਼ੁਰਗ ਨੂੰ, ਗੁਰੂ ਨਾਨਕ ਦੀ ਗੱਦੀ ਦੇ ਅਣਥੱਕ ਸੇਵਕ ਨੂੰ। ਜਾ ਪਹੁੰਚਿਆ ਦਾਤੇ ਦਾ ਹੁਕਮ ਬਾਬੇ ਆਲਮ ਨੂੰ, ਚੌ ਨਾ ਚੁੱਕਿਆ ਜਾਏ ਬਾਬੇ ਤੋਂ। ਬਾਬਾ ਆ ਹਾਜ਼ਰ ਹੋਇਆ, ਢਹਿ ਪਿਆ ਗੁਰੂ ਦੇ ਚਰਨਾਂ ਵਿੱਚ, ਹੱਥ ਬੰਨ੍ਹ ਕੇ ਸੀਸ ਨਿਵਾ ਕੇ ਸਾਵਧਾਨ ਖੜ੍ਹਾ ਹੋ ਗਿਆ।
ਗੁਰਮੁਖਾ, ਤੇਰੀ ਸੇਵਾ ਗੁਰੂ ਨਾਨਕ ਪਾਤਸ਼ਾਹ ਦੇ ਘਰ ਪ੍ਰਵਾਨ ਹੋ ਗਈ ਹੈ। ਦੱਸ ਤੂੰ ਕੀ ਚਾਹੁੰਦਾ ਹੈ, ਆਪਣੀ ਮਨੋਕਾਮਨਾ ਪ੍ਰਗਟ ਕਰ। ਫਰਮਾਇਆ ਦਾਤੇ ਨੇ। ਨੀਵਾਂ ਕੀਤਾ ਸਿਰ, ਹੋਰ ਨਿਉ ਗਿਆ। ਅੱਖਾਂ ਸੇਜਲ ਹੋ ਗਈਆਂ, ਪਰੰਤੂ ਜ਼ੁਬਾਨ ਠਾਕੀ ਗਈ, ਬੋਲ ਵੀ ਨਾ ਹੋਇਆ ਇੱਕ ਵੀ ਸ਼ਬਦ। ਜਾਣੀ ਜਾਣ ਸੱਚੇ ਪਾਤਸ਼ਾਹ ਅੰਦਰ ਦੀ ਹਰ ਘਟ ਰਹੀ ਘਟਨਾ ਨੂੰ ਫਿਰ ਬਚਨ ਹੋਇਆ, ਗੁਰੂ ਘਰ ਦੇ ਸੱਚੇ ਸੇਵਕ ਸੰਗਤ ਦੀ ਜੋ ਸੇਵਾ ਤੂੰ ਕੀਤੀ ਹੈ ਸਫਲ ਹੋਈ, ਮੰਗ ਤੂੰ ਜੋ ਚਾਹੁੰਦਾ ਹੈ। ਪਰ ਬਿਰਧ ਅਵਸਥਾ ਨੂੰ ਪਹੁੰਚਿਆ ਬਾਬਾ ਆਲਮ ਮੂੰਹੋਂ ਫੁੱਟ ਨਾ ਸਕਿਆ, ਹੰਝੂ ਤ੍ਰਿਪ ਤ੍ਰਿਪ ਕਰ ਰਹੇ ਸਨ। ਸੰਗਤ ਦੇਖ ਕੇ ਹੈਰਾਨ ਰਹਿ ਗਈ। ਸੱਚੇ ਦਾਤਾ ਦਾਤਾਰ ਦਾ ਮੋਮ ਹੋਇਆ ਦਿਲ ਤੀਜੀ ਵਾਰ ਫੇਰ ਬਚਨ ਕੀਤਾ, ਗੁਰਮੁਖਾ, ਜੇ ਤੂੰ ਕਹਿ ਨਹੀਂ ਸਕਦਾ, ਜਾ ਘਰੋਂ ਮਾਈ ਨੂੰ ਬੁਲਾ ਕੇ ਲਿਆ। ਹੋ ਸਕਦਾ ਉਸਦੇ ਮੂੰਹੋਂ ਫੁੱਟ ਪੈਣ ਦੋ ਸ਼ਬਦ ਉਸਦੀ ਰਸਨਾ ਦੇ ਵਿੱਚੋਂ। ਬਾਬੇ ਨਾਨਕ ਦਾ ਦਰ ਤੇਰੇ ਲਈ ਖੁੱਲ੍ਹ ਗਿਆ ਹੈ। ਬਾਬੇ ਨੇ ਘਰ ਵਾਲੀ ਨੂੰ ਕਹੀ ਕਹਾਣੀ ਦਰਬਾਰ ਵਾਲੀ ਅਤੇ ਪ੍ਰੇਰਨਾ ਕੀਤੀ ਕਿ ਉਹ ਵੀ ਦਰਬਾਰ ਵਿੱਚ ਹਾਜ਼ਰ ਹੋ ਕੇ ਗੁਰੂ ਸਾਹਿਬ ਦੇ ਬਚਨ ਸੁਣੇ। ਹਿਚਕਚਾਈ ਮਾਈ ਘਰ ਅੰਦਰ ਦੀ ਆਸ਼ਾ ਉਕਸਾ ਰਹੀ ਸੀ, ਪੁਕਾਰ ਰਹੀ ਸੀ, ਮਾਈ ਜਾ, ਮਿਹਰਾਂ ਦਾ ਮੇਘਲਾ ਵਰਸ ਰਿਹਾ ਹੈ, ਤੂੰ ਵੀ ਜਾ, ਸਵਾਤ ਬੂੰਦ ਪ੍ਰਾਪਤ ਕਰਕੇ ਮਨ ਦੀ ਇੱਛਾ ਪੂਰੀ ਕਰ। ਹੋ ਤੁਰੀ ਮਾਈ ਬਾਬੇ ਦੇ ਨਾਲ, ਪਹੁੰਚ ਗਈ ਦਾਤਾਰ ਦੇ ਚਰਨਾਂ ਵਿੱਚ। ਭਰੇ ਦਰਬਾਰ ਵਿੱਚ ਸਿਰ ਝੁਕਿਆ ਹੈ, ਨੇਤਰ ਗੁਰੂ ਚਰਨਾਂ ਨਾਲ ਜੁੜੇ ਹੋਏ ਹਨ। ਹੁਕਮ ਹੋਇਆ, ਮਾਤਾ, ਤੁਹਾਡੀ ਸੇਵਾ ਪ੍ਰਵਾਨ ਹੋਈ, ਪ੍ਰਗਟ ਕਰੋ ਆਪਣੇ ਦਿਲ ਦੀ ਮਨੋਕਾਮਨਾ। ਹਿੰਮਤ ਕੀਤੀ ਮਾਈ ਨੇ, ਬੋਲੀ, ਤੇਰੇ ਦਰ ਦੀ ਕੂਕਰ ਚਾਹੁੰਦੀ ਹਾਂ ਮੈਂ ਜੱਗ ਤੋਂ ਹੋ ਜਾਵਾਂ ਹੋ ਕੇ ਪੁੱਤ ਸਪੂਤੀ। ਸੰਗਤ ਹੈਰਾਨ ਹੋ ਗਈ। ਆਹ ਉਮਰ ਵਿੱਚ ਸੰਤਾਨ ਦੀ ਮੰਗ! ਘੁਸਰ ਮੁਸਰ ਹੋਈ ਸੰਗਤ ਵਿੱਚ। ਘਰ ਸੱਚੇ ਪਾਤਸ਼ਾਹ ਗੁਰੂ ਰਾਮਦਾਸ ਜੀ ਮਹਾਰਾਜ ਦੇ।